ਕੀ ਗੁੰਜਾਇਸ਼ਾਂ ਨੇ, ਠੀਕ ਹੈ, ਕੀ ਪੋਸੀਬਿਲਿਟੀਜ਼ ਨੇ। ਤਾਂ ਅਸੀਂ ਇਸ ਪੋਸੀਬਿਲਿਟੀ ਤੇ ਪਹੁੰਚੇ ਹਾਂ ਵੀ ਅਸੀਂ ਇੱਕ ਇੱਕ ਕਦਮ ਇਸੇ ਤਰ੍ਹਾਂ ਜਾਰੀ ਰੱਖੀਏ, ਠੀਕ ਹੈ। ਇਸੇ ਤਰ੍ਹਾਂ ਜੇ ਬੈਠਾਂਗੇ ਤਾਂ ਚੀਜ਼ਾਂ, ਜਿਹਨੂੰ ਕਹਿੰਦੇ ਹੁੰਦੇ ਨੇ ਵੀ ਥੋੜਾ ਬਰਫ਼ ਪਿਘਲਦੀ ਹੈ। ਅਸੀਂ ਇਸ ਸਿੱਟੇ ਤੇ ਪਹੁੰਚੇ ਹਾਂ ਵੀ ਘੱਟੋ ਘੱਟ ਫਿਰ ਤਾਲਮੇਲ ਮੇ ਜਿਹੜੇ ਕੋਈ ਸੰਘਰਸ਼ ਪ੍ਰੋਗਰਾਮ ਨੇ, ਇੱਕੋ ਦਿਨ ਕੋਈ ਕਾਲ ਦਿੱਤੀ ਜਾ ਸਕਦੀ ਹੋਵੇ, ਉਸ ਦੀ ਕੋਈ ਗੁੰਜਾਇਸ਼ ਫਰੋਲੀਏ। msp ਤੇ ਸਾਡਾ ਵੀ ਕੋਈ ਉਹਨਾਂ ਨਾਲ ਵਖਰੇਵਾਂ ਨਹੀਂ, C2 plus 50% ਨਾਲ ਅਸੀਂ ਵੀ msp ਦਾ ਲੀਗਲ ਗਰੰਟੀ ਕਾਨੂੰਨ ਚਾਹੁੰਦੇ ਹਾਂ। ਕਰਜ਼ਾ ਮੁਕਤੀ ਅਸੀਂ ਚਾਹੁੰਦੇ ਹਾਂ, ਕਰਜ਼ਾ ਮੁਕਤੀ ਉਹ ਚਾਹੁੰਦੇ ਨੇ। ਤਾਂ ਮੰਗਾਂ ਤੇ ਤਾਂ ਨਹੀਂ ਕੋਈ ਫਰਕ ਹੈਗਾ ਸਾਡਾ। ਵਿਉਂਤਬੰਦੀ ਕਿੱਦਾਂ ਦੀ ਹੋਵੇ, ਤਿਆਰੀ ਕਿੱਦਾਂ ਦੀ ਹੋਵੇ ਸੰਘਰਸ਼ ਦੀ, ਇਸ ਮਾਮਲੇ ਤੇ ਜਾਇਜ਼ਿਆਂ 'ਚ ਫਰਕ ਹੈਗੇ ਨੇ। ਨਾ ਤਾਂ ਇਕੱਲਾ dallewal ਦਾ ਫੋਰਮ ਇਸ ਨੂੰ ਸਿਰੇ ਲਾ ਸਕਦਾ, ਨਾ ਹੀ ਪੰਧੇਰ ਦਾ ਫੋਰਮ ਇਸ ਨੂੰ ਸਿਰੇ ਲਾ ਸਕਦਾ, ਨਾ ਹੀ ਇਕੱਲਾ ਐਸਕੇਐਮ ਇਹਨਾਂ ਨੂੰ ਸਿਰੇ ਲਾ ਸਕਦਾ। ਐਸਕੇਐਮ ਜਾਂ ਇਹਨਾਂ ਦੋਹਾਂ ਫੋਰਮਾਂ ਤੋਂ ਇਲਾਵਾ ਵੀ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਹਾਲੇ ਬਾਹਰ ਨੇ। ਤੋ ਇਹ ਸਾਥੀ ਇਸ ਸਮੇਂ ਇਸ ਬਾਰਡਰਾਂ ਤੇ ਬੈਠੇ ਨੇ, ਤੋ ਇਹ ਆਪਣੇ ਜੋ ਇਹਨਾਂ ਦਾ ਮੁਲਾਂਕਣ ਸੀ ਉਸ ਮੁਤਾਬਕ ਇਹਨਾਂ ਨੇ ਸੰਘਰਸ਼ ਵਿਉਂਤਿਆ। ਹੁਣ ਇੱਕ ਦੂਜੇ ਤੋਂ ਤਾਂ ਸਿੱਖਾਂਗੇ, ਜੇ ਸਫਲ ਹੋ ਜਾਂਦੇ ਨੇ ਤਾਂ ਅਸੀਂ ਸਿੱਖ ਲਵਾਂਗੇ ਵੀ ਸਾਡਾ ਮੁਲਾਂਕਣ ਗਲਤ ਸੀ। ਜੇ ਇਹ ਘੋਲ ਹਾਲੇ ਨਹੀਂ ਸਫਲ ਹੁੰਦਾ, ਥੋੜਾ ਉਲਝਦਾ ਆ, ਹੋਰ ਲਮਕਦਾ ਆ, ਤਾਂ ਹੋ ਸਕਦਾ ਇਹ ਸਾਥੀ ਸਿੱਖ ਜਾਣ ਵੀ ਸ਼ਾਇਦ ਅਸੀਂ ਜੋ ਕਹਿੰਦੇ ਇਹ ਮੁਲਾਂਕਣ ਠੀਕ ਹੋਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਕਿਸਾਨ ਭਵਨ ਦੇ ਵਿੱਚ ਅੱਜ ਮੀਟਿੰਗ ਸੀ ਕਿਸਾਨ ਜਥੇਬੰਦੀਆਂ ਦੀ, ਜਿਹਦੇ ਵਿੱਚ ਖਾਸ ਤੌਰ ਤੇ Shambhu Border ਤੋਂ ਵਫਦ ਆਇਆ ਹੋਇਆ ਸੀਗਾ ਸਰਵਨ ਸਿੰਘ ਪੰਧੇਰ ਹੋਣਾ ਦੀ ਅਗਵਾਈ ਦੇ ਵਿੱਚ, ਤੇ ਇੱਧਰ ਜਿਹੜੇ ਬੈਠੇ ਸੀਗੇ ਉਹ ਐਸਕੇਐਮ ਪੋਲੀਟੀਕਲ, ਜਿਹਨਾਂ ਨੂੰ ਸਿਆਸੀ ਧਿਰ ਕਹਿੰਦੇ ਆ, ਉਹ ਆਏ ਹੋਏ ਸਨ। ਸਾਡੇ ਨਾਲ ਆਗੂ ਇਸ ਟਾਈਮ ਰਮਿੰਦਰ ਪਟਿਆਲਾ ਹੈਗੇ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਆ। ਰਮਿੰਦਰ ਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਾਰੇ ਦਰਸ਼ਕਾਂ ਨੂੰ ਵੀ ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਰਮਿੰਦਰ ਜੀ, ਜਿੱਥੋਂ ਤੱਕ ਗੱਲ ਕਰੀਏ, ਅੱਜ ਮੀਟਿੰਗ ਸੀਗੀ ਏਕਤਾ ਦੀ, ਜਿਹੜੀ ਬੜੀ ਲੰਮੀ ਟਾਈਮ ਤੋਂ ਜਿਹੜਾ ਗੱਲ ਤੁਰੀ ਚਲੇ ਆ ਰਹੀ ਹੈ ਵੀ ਏਕਤਾ ਹੋਣੀ ਚਾਹੀਦੀ ਹੈ, ਯੂਨਿਟੀ ਮੀਟਿੰਗ ਜਿਹੜੀ ਹੈ ਉਹਦੇ ਵੱਲ ਬਾਰ-ਬਾਰ ਕਦਮ ਵੱਧਦੇ ਨੇ। ਪਹਿਲੇ 3-4 ਮੀਟਿੰਗਸ ਤੁਹਾਡੀਆਂ ਹੋ ਚੁੱਕੀਆਂ ਨੇ। ਅੱਜ ਵੀ ਜਿਹੜੀ ਗੱਲ ਹੈ ਉਸ ਤਰੀਕੇ ਨਾਲ ਤਨ ਪਤਨ ਤਾਂ ਨਹੀਂ ਲੱਗੀ, ਪਰ ਤੁਹਾਡੀ ਜਿਹੜੀ ਪੀਸੀ ਹੋਈ ਹੈ ਜਾਂ ਤੁਸੀਂ ਬਾਅਦ ਚ ਰੂਬਰੂ ਹੋਏ ਹੋ ਸਾਰੇ ਜਣੇ ਇਕੱਠੇ ਹੋ ਕੇ, ਤੁਸੀਂ ਕਿਹਾ ਕਿ ਕਦਮ ਜ਼ਰੂਰ ਵਧੇ ਨੇ।
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਇੱਕ ਗੱਲ ਤੁਹਾਨੂੰ ਜ਼ਰੂਰ ਕਹਿਣੀ ਚਾਹੁੰਦਾ ਕਿ ਐਸਕੇਐਮ ਐਸਕੇਐਮ ਹੈ, ਐਸਕੇਐਮ ਭਾਰਤ ਹੈ, ਉਹਦੇ ਨਾਲ ਪੋਲੀਟੀਕਲ ਸ਼ਬਦ ਨਹੀਂ ਹੈ, ਸਾਡਾ ਨਾਮ ਨਾ ਵਿਗਾੜੋ, ਠੀਕ ਹੈ। ਤੋ ਐਸਕੇਐਮ ਨੂੰ ਐਸਕੇਐਮ ਹੀ ਰਹਿਣ ਦਿੱਤਾ ਜਾਵੇ। ਉਹ ਪਤਾ ਨਹੀਂ ਕਿਉਂ ਤੁਸੀਂ ਇਹ ਡਿਮਾਰਕੇਟ ਕਰਦੇ ਹੋਏ ਨਾਲ ਸਿਆਸੀ ਲਾ ਦਿੰਦੇ ਆ, ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ ਐਸਕੇਐਮ ਦਾ। ਦੂਸਰਾ ਇਹ ਹੈ ਕਿ ਅੱਜ ਦੀ ਮੀਟਿੰਗ ਇੱਕ ਲੰਮੀ ਚਰਚਾ ਜਿਹੜੀ ਹੋਈ ਹੈ ਔਰ ਲਗਭਗ 2-2.5 ਘੰਟੇ ਅਸੀਂ ਘੱਟੋ ਘੱਟ ਵੱਖ-ਵੱਖ ਮੁੱਦਿਆਂ ਤੇ ਜਿਹੜੇ ਸਾਡੇ ਰਸਤੇ 'ਚ ਫਸੇ ਹੋਏ ਨੇ, ਚਾਹੇ ਉਹ ਨੈਸ਼ਨਲ ਪਾਲਿਸੀ ਫਰੇਮਵਰਕ ਹੈ ਜਿਹੜਾ ਐਗਰੀਕਲਚਰ ਮਾਰਕੀਟਿੰਗ ਨੂੰ ਲੈ ਕੇ ਇਹ ਸੀ, ਜਾਂ ਕੋਈ ਕੋਆਰਡੀਨੇਸ਼ਨ ਕਿਵੇਂ ਹੋ ਸਕਦੀ ਹੈ, ਇਸ ਮਾਮਲੇ ਦੇ ਉੱਪਰ ਸਾਡੇ ਇੱਕ ਦੂਜੇ ਨੂੰ ਪੋਜੀਸ਼ਨਾਂ ਸਪਸ਼ਟ ਕਰਨ ਦਾ ਸਵਾਲ ਸੀ। ਤੋਂ ਇਹਨਾਂ ਤੋਂ ਇਲਾਵਾ ਕੁਝ ਹੋਰ ਮੁੱਦਿਆਂ ਤੇ ਵੀ ਸਾਡੀ ਕਾਫੀ ਲੰਮੀ ਚਰਚਾ ਹੋਈ ਹੈ, ਇੱਕ ਦੂਜੇ ਨੂੰ ਪੋਜੀਸ਼ਨਾਂ ਸਮਝਣ ਦੀ ਕੋਸ਼ਿਸ਼ਾਂ ਅਸੀਂ ਕੀਤੀਆਂ ਨੇ ਔਰ ਉਹਨਾਂ ਕੋਸ਼ਿਸ਼ਾਂ ਤੋਂ ਬਾਅਦ ਅਸੀਂ ਇਸ ਸਿੱਟੇ ਤੇ ਪਹੁੰਚੇ ਹਾਂ ਕਿ ਹਾਲੇ ਅਸੀਂ ਇਸ ਵਿੱਚ ਤਾਲਮੇਲ ਮੇ ਕੋਈ ਸੰਘਰਸ਼ ਬਾਰੇ ਕੋਈ ਐਕਸ਼ਨ ਪ੍ਰੋਗਰਾਮ ਦਿੱਤੇ ਜਾ ਸਕਦੇ ਹੋਣ, ਉਸ ਦੀ ਸੰਭਾਵਨਾ ਤਲਾਸ਼ ਸਕਦੇ ਹਾਂ। ਹਾਲਾਂਕਿ ਇਸ ਤੋਂ ਪਹਿਲਾਂ ਐਸਕੇਐਮ ਨੇ ਯੂਨੀਲੇਟਰਲੀ ਮੋਗਾ mahapanchayat 'ਚ 13 ਤੇ 26 ਦੇ ਪ੍ਰੋਗਰਾਮ ਦੀ ਇੱਕ ਕਿਸਮ ਨਾਲ ਕਾਲ ਦੇ ਦਿੱਤੀ ਸੀ, ਪਰ ਅੱਜ ਅਸੀਂ ਇਸ ਕਿਸਮ ਨਾਲ ਇਸ ਥਾਂ ਤੇ ਆਏ ਵੀ ਕੋਈ ਤਾਲਮੇਲ ਮੇ ਐਕਸ਼ਨ ਪ੍ਰੋਗਰਾਮ ਭਵਿੱਖ 'ਚ ਦਿੱਤੇ ਜਾ ਸਕਣ ਦੀ ਸੰਭਾਵਨਾ ਤਲਾਸ਼ੀ ਹੈ। ਪਰ ਕਿਉਂਕਿ ਅੱਜ ਤੀਸਰਾ ਫੋਰਮ ਨਹੀਂ ਸੀ ਮੀਟਿੰਗ 'ਚ ਐਸਕੇਐਮ ਨਾਨ ਪੋਲੀਟੀਕਲ, ਤਾਂ ਉਸ ਨਾਲ ਉਹ ਸਾਥੀ ਸਲਾਹ ਕਰਨਗੇ, ਠੀਕ ਹੈ। ਕੇਐਮਐਮ ਦੇ ਸਵਰਨ ਸਿੰਘ ਪੰਧੇਰ ਤੇ ਉਹਨਾਂ ਨਾਲ ਆਇਆ ਸਾਰਾ ਡੈਲੀਗੇਸ਼ਨ ਉਹਨਾਂ ਨਾਲ ਸਲਾਹ ਮਸ਼ਵਰਾ ਕਰੇਗਾ ਔਰ ਜੇ ਉਹ ਵੀ ਇਸ ਗੱਲ ਲਈ ਸਹਿਮਤ ਹੁੰਦੇ ਨੇ ਤਾਂ ਅਸੀਂ ਲਾਜ਼ਮੀ ਤੌਰ ਤੇ ਕੋਈ ਸਾਂਝੀ ਮੀਟਿੰਗ ਫੇਰ ਅੱਗੇ ਕਰਾਂਗੇ ਔਰ ਉਸ ਦੇ ਵਿੱਚ ਇਸ ਨੂੰ ਕਿਵੇਂ ਮੈਚੁਰ ਕੀਤਾ ਜਾ ਸਕਦਾ, ਕਿਵੇਂ ਇਹਦਾ ਮੈਕੈਨਿਜ਼ਮ ਕੀ ਹੋਏਗਾ, ਉਸ ਬਾਰੇ ਚਰਚਾ ਕਰਾਂਗੇ।
ਜੀ ਰਵਿੰਦਰ ਜੀ, ਤੁਸੀਂ ਸਾਨੂੰ ਤਾਂ ਕਹਿਤਾ ਕਿ ਪੋਲੀਟੀਕਲ ਸ਼ਬਦ ਨਾ ਲਾਓ ਐਸਕੇਐਮ ਦੇ ਨਾਲ, ਤੁਸੀਂ ਆਪ ਹੁਣੀ ਗੱਲ ਕੀਤੀ ਕਿ ਐਸਕੇਐਮ ਨਾਨ ਪੋਲੀਟੀਕਲ ਜਿਹੜੇ ਨੇ ਉਹ ਗੈਰ ਹਾਜ਼ਰ ਸਨ। ਖੈਰ, ਉਹ ਇੱਕ ਗੱਲ ਹੈ, ਪਰ ਉਹਦੇ ਨਾਲ ਜਿਹੜੀ ਅਗਲੀ ਗੱਲ ਆਉਂਦੀ ਹੈ ਉਹ ਆਉਂਦੀ ਹੈ ਕਿ ਤਿੰਨ ਮੀਟਿੰਗਾਂ, ਚਾਰ ਮੀਟਿੰਗਾਂ ਜਿਹੜੀਆਂ ਤੁਹਾਡੇ ਪਹਿਲੇ ਹੋਈਆਂ, ਉਸ ਤੋਂ ਅੱਜ ਦੀ ਮੀਟਿੰਗ ਕਿਉਂ ਵੱਖ ਸੀ? ਉਹ ਇਸ ਕਰਕੇ ਥੋੜ੍ਹਾ ਜਿਹਾ ਇੰਪੋਰਟੈਂਟ ਹੋ ਜਾਂਦੀ ਹੈ ਕਿਉਂਕਿ 14 ਤਰੀਕ ਨੂੰ ਕੇਐਮਐਮ ਤੇ ਜਿਹੜੇ ਨਾਨ ਪੋਲੀਟੀਕਲ ਵਾਲੇ ਹੈ ਉਹਨਾਂ ਨੂੰ ਸੱਦਾ ਆਇਆ ਹੋਇਆ ਸੈਂਟਰ ਦੇ ਨਾਲ, ਉਹਨਾਂ ਨੇ ਮੀਟਿੰਗ ਕਰਨੀ ਹੈ। ਐਦਾਂ ਲੱਗਦਾ ਸੀ ਵੀ ਅੱਜ ਕੋਈ ਨਾ ਕੋਈ ਤੁਹਾਡੀ ਇੱਕ ਤਰੀਕੇ ਦੀ ਆਪਸ 'ਚ ਤਾਲਮੇਲ ਪ੍ਰੋਪਰ ਬਣ ਜਾਏਗਾ ਔਰ ਉਹਦੇ ਬਾਅਦ ਕੋਈ ਐਸਾ ਮਤਲਬ ਇੱਕ ਸੋਲੂਸ਼ਨ ਜਾਂ ਨਿਕਲੇਗਾ ਜਾਂ ਐਸਾ ਕੋਈ ਏਜੰਡਾ ਤਿਆਰ ਹੋਏਗਾ ਜਿਹੜੀ ਮੀਟਿੰਗ ਹੋਣੀ ਹੈ ਉਸ ਨੂੰ ਲੈ ਕੇ, ਪਰ ਹਜੇ ਉਹਦੇ ਵਿੱਚ ਮੈਨੂੰ ਲੱਗਦਾ ਹੈ ਕਾਫੀ ਦੂਰੀ ਹੈ।
ਦੇਖੋ, ਮੈਂ ਇੱਕ ਗੱਲ ਪਹਿਲਾਂ ਉਸ ਗੱਲ ਨੂੰ ਵੀ ਕਲੀਅਰ ਕਰਾਂ ਜਿਹੜਾ ਤੁਸੀਂ ਕਿਹਾ ਵੀ ਮੈਂ ਉਹ ਗੱਲ ਕਰਤੀ। dallewal ਸਾਹਿਬ ਨੇ ਜਦੋਂ ਸੰਯੁਕਤ ਕਿਸਾਨ ਮੋਰਚੇ ਤੋਂ ਅਲੱਗ ਹੋ ਕੇ ਆਪਣਾ ਫੋਰਮ ਬਣਾਇਆ ਤਾਂ ਉਹਨਾਂ ਨੇ ਨਾਮ ਹੀ ਐਸਕੇਐਮ ਨਾਨ ਪੋਲੀਟੀਕਲ ਰੱਖਿਆ ਸੀ। ਸਾਡਾ ਐਸਕੇਐਮ ਹੈਗਾ ਹੈ, ਉਸ ਨੂੰ ਤੁਸੀਂ ਮੈਕਸਿਮਮ ਇਹ ਕਹਿ ਸਕਦੇ ਵੀ ਆਲ ਇੰਡੀਆ, ਇੰਡੀਆ ਬ੍ਰੈਕਟ ਚਲਾ ਸਕਦੇ। ਤੋ ਉਸ 'ਚ ਤਾਂ ਕਰਕੇ ਇਹ ਫਰਕ ਹੈ। ਉਹਨਾਂ ਦਾ ਨੋਮਨਕਲੇਚਰ ਇਹ ਹੈ, ਸਾਡਾ ਐਸਕੇਐਮ ਇੰਡੀਆ ਕਹਿ ਸਕਦੇ ਹੋ ਤੁਸੀਂ। ਤੋ ਦੂਸਰੀ ਗੱਲ ਜਿਹੜੀ ਹੈਗੀ ਹੈ ਕਿ ਅੱਜ ਦੀ ਮੀਟਿੰਗ 'ਚ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਕੋਈ ਇਸ ਤਰ੍ਹਾਂ ਦੀ ਗੁੰਜਾਇਸ਼ ਦੇਖਦੇ ਸੀ, ਤੋ ਉਸ 'ਚ ਸਭ ਤੋਂ ਪਹਿਲਾਂ ਤਾਂ ਇਹਦਾ ਕੋਰਮ ਹੀ ਉਸ ਤਰ੍ਹਾਂ ਪੂਰਾ ਨਹੀਂ ਸੀ ਜਦੋਂ ਐਸਕੇਐਮ dallewal ਫੋਰਮ ਆਇਆ ਹੀ ਨਹੀਂ। ਤਾਂ ਇਸ 'ਚ ਉਦੋਂ ਹੀ ਪਹਿਲਾਂ ਹੀ ਪੱਤਰਕਾਰ ਵੀਰ ਕਹਿ ਰਹੇ ਸੀ ਸਾਨੂੰ ਵੀ ਜਦੋਂ ਆ ਹੀ ਨਹੀਂ ਰਹੇ ਤਾਂ ਫਿਰ ਕੀ ਗੁੰਜਾਇਸ਼ਾਂ ਨੇ। ਪਰ ਇਸ ਸਭ ਦੇ ਬਾਵਜੂਦ ਕਿਉਂਕਿ ਦੂਸਰਾ ਫੋਰਮ ਆਇਆ ਸੀ ਤਾਂ ਅਸੀਂ ਇਸ ਚੀਜ਼ ਨੂੰ ਵਿਚਾਰਿਆ ਮੰਨ ਲਓ ਜੇ ਉਲਾਂਭਾ ਵੀ ਦਿੱਤਾ ਹੋਵੇ ਤਾਂ ਅਸੀਂ ਅੰਦਰ ਦੇ ਲਿਆ ਹੋਊਗਾ, ਠੀਕ ਹੈ, ਵੀ ਕੀ ਗੱਲ ਹੈ ਜਾਂ ਕਿਵੇਂ ਹੈ, ਕਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਇਸ ਸਾਰੀ ਗੱਲ ਨੂੰ। ਤਾਂ ਉਹਨਾਂ ਨੇ ਕਿਹਾ ਵੀ ਨਹੀਂ, ਉਹ ਵਿਅਸਤ ਸੀ। ਤਾਂ ਇਸ ਮਾਮਲੇ 'ਚ ਉਹਨਾਂ ਨੇ, ਅਭਿਮਨਿਊ ਕੋਹਾੜ ਹੋਣਾਂ ਨੇ ਕੱਲ੍ਹ ਰਾਤ ਨੂੰ, ਜੋ ਲੱਗਦਾ ਕਿਉਂਕਿ ਹਿੰਦੀ 'ਚ ਲਿਖੀ ਹੋਈ ਹੈ, ਕੱਲ੍ਹ ਰਾਤ ਨੂੰ ਸਾਨੂੰ ਚਿੱਠੀ ਇੱਕ ਅਵੇਲੇਬਲ ਹੋਈ ਹੈ ਉਹਨਾਂ ਦੀ, ਔਰ ਉਸ 'ਚ ਵੀ ਉਹਨਾਂ ਨੇ ਕਿਹਾ ਸੀਗਾ ਵੀ ਸਾਡੇ ਨਾਲ ਮਸ਼ਵਰਾ ਕਰਕੇ ਰੱਖਦੇ। ਅਸੀਂ ਇਹੀ ਇਹਨਾਂ ਸਾਥੀਆਂ ਨੂੰ ਅੰਦਰ ਕਿਹਾ ਸੀਗਾ ਵੀ ਜੇ ਇਹੀ ਗੱਲ ਸੀ ਤਾਂ ਅਸੀਂ ਤਾਂ ਦੋ ਵਾਰੀ ਪਹਿਲਾਂ 24 ਨੂੰ ਐਲਾਨ ਕੀਤਾ 12 ਦਾ, 26 ਨੂੰ ਤੁਹਾਨੂੰ ਚਿੱਠੀ ਕੱਢੀ ਹੈ, 5 ਨੂੰ ਰਿਮਾਈਂਡਰ ਵੀ ਦਿੱਤਾ ਆ। ਤੋ ਇਸ 'ਚ ਜੇ ਕੋਈ ਇਸ ਤਰ੍ਹਾਂ ਦੀ ਗੁੰਜਾਇਸ਼ ਸੀ ਵੀ ਇਹਨੂੰ ਰੀਸ਼ਡਿਊਲ ਕਰਨਾ, ਤਾਂ ਜੇ ਪਹਿਲਾਂ ਕਹਿੰਦੇ ਤਾਂ ਇਹ ਹੋ ਸਕਦੀ ਸੀ। ਤੋ ਹੁਣ ਕੱਲ੍ਹ ਹੀ ਸਾਨੂੰ ਲੈਟਰ ਮਿਲੀ ਹੈ 12th hour ਤੇ, ਇਹ ਜਿਹੀਆਂ ਚੀਜ਼ਾਂ ਹੁਣ ਇੰਨੀ ਛੇਤੀ ਤਾਂ ਪੋਸੀਬਲ ਨਹੀਂ ਹੁੰਦੀਆਂ। ਇਹ ਹਫਤਾ ਪਹਿਲਾਂ ਵੀ ਹੋ ਜਾਂਦਾ ਤਾਂ ਸ਼ਾਇਦ ਅਸੀਂ ਰੀਸ਼ਡਿਊਲ ਕਰ ਲੈਂਦੇ। ਤੋ ਇਸ ਸਾਰੇ ਮਾਮਲੇ 'ਚ ਜਦੋਂ ਉਹਨਾਂ ਨੇ ਕਿਹਾ ਵੀ ਠੀਕ ਹੈ, ਪੁਆਇੰਟ ਹੈਗਾ, ਪਰ ਫਿਰ ਵੀ ਆਪਾਂ ਗੱਲ ਕਰੀਏ, ਤੋ ਅਸੀਂ ਉਹ ਗੱਲਬਾਤ ਕੀਤੀ ਹੈਗੀ ਹੈ, ਆਪਣੀਆਂ ਫੀਲਿੰਗ ਉਹਨਾਂ ਕੋਲੇ ਐਕਸਪ੍ਰੈਸ ਕਰ ਦਿੱਤੀਆਂ ਅਸੀਂ। ਤੇ ਉਸ ਗੱਲਬਾਤ ਦੇ ਵਿੱਚੋਂ ਦੀ ਬਾਕੀ ਚੀਜ਼ਾਂ ਤੇ ਵੀ ਉਹਨਾਂ ਨੇ ਨੈਸ਼ਨਲ ਪਾਲਿਸੀ ਫਰੇਮਵਰਕ ਤੇ ਆਪਣੀ ਗੱਲ ਰੱਖੀ ਹੈ ਕਿ ਅਸੀਂ ਇਸ ਤੇ ਲੜਨ ਲਈ ਤਿਆਰ ਹਾਂ ਤੇ ਭਵਿੱਖ 'ਚ ਇਹ ਮੰਗ ਪੱਤਰ ਦਾ ਹਿੱਸਾ ਕਿਵੇਂ ਬਣੇ, ਇਸ ਲਈ ਵਿਉਂਤਬੰਦੀ ਕੀਤੀ ਜਾ ਸਕਦੀ ਹੈ। ਤੇ ਅਸੀਂ ਇੱਕ ਕੋਆਰਡੀਨੇਸ਼ਨ ਕਿਸ ਤਰ੍ਹਾਂ ਹੋ ਸਕਦੀ ਹੈ, ਇਸ ਮਾਮਲੇ ਤੇ ਆਪਣੀ ਪ੍ਰਿੰਸੀਪਲ ਪੋਜੀਸ਼ਨ ਰੱਖੀ ਹੈ ਕਿ ਇਕੁਐਲਿਟੀ ਦੇ ਆਧਾਰ ਤੇ ਹੋਏਗੀ। ਇੱਕ ਤੁਹਾਡਾ ਮੋਰਚਾ ਹੈ, ਦੋਵੇਂ ਫੋਰਮ ਲੜ ਰਹੇ ਹੋ ਤੁਸੀਂ, ਇੱਕ ਮੋਰਚਾ, ਇੱਕ ਐਸਕੇਐਮ ਹੈਗਾ ਹੈ, ਤਾਂ ਇਕੁਐਲਿਟੀ ਦੇ ਆਧਾਰ ਤੇ ਕੋਆਰਡੀਨੇਸ਼ਨ ਬਣ ਸਕਦਾ ਹੈਗਾ ਜੇ ਬਣਾਉਣਾ ਹੋਵੇ। ਤੋ ਪਰ ਕਿਉਂਕਿ ਇਸ ਮਾਮਲੇ ਤੇ ਅੰਡਰਸਟੈਂਡਿੰਗ ਦੇ ਡਿਫਰੈਂਸਸ ਹੈਗੇ ਨੇ, ਕੋਆਰਡੀਨੇਸ਼ਨ ਉਹ ਕਿਸ ਤਰ੍ਹਾਂ ਸਮਝਦੇ ਨੇ, ਅਸੀਂ ਕਿਸ ਤਰ੍ਹਾਂ ਸਮਝਦੇ ਹਾਂ, ਇੱਕ ਦੂਜੇ ਦੀਆਂ ਪੋਜੀਸ਼ਨਾਂ ਨੂੰ ਅੰਡਰਸਟੈਂਡ ਕੀਤਾ ਅਸੀਂ ਅੱਜ। ਤੋ ਇਸ ਅੰਡਰਸਟੈਂਡਿੰਗ ਤੋਂ ਬਾਅਦ ਜਦੋਂ ਇਸ ਸਿੱਟੇ ਤੇ ਪਹੁੰਚੇ ਹਾਂ ਵੀ ਕੀ ਗੁੰਜਾਇਸ਼ਾਂ ਨੇ, ਠੀਕ ਹੈ, ਕੀ ਪੋਸੀਬਿਲਿਟੀਜ਼ ਨੇ, ਤਾਂ ਅਸੀਂ ਇਸ ਪੋਸੀਬਿਲਿਟੀ ਤੇ ਪਹੁੰਚੇ ਹਾਂ ਵੀ ਅਸੀਂ ਇੱਕ ਕਦਮ ਇਸੇ ਤਰ੍ਹਾਂ ਜਾਰੀ ਰੱਖੀਏ, ਠੀਕ ਹੈ। ਇਸੇ ਤਰ੍ਹਾਂ ਜੇ ਬੈਠਾਂਗੇ ਤਾਂ ਚੀਜ਼ਾਂ, ਜਿਹਨੂੰ ਕਹਿੰਦੇ ਹੁੰਦੇ ਨੇ ਵੀ ਥੋੜ੍ਹਾ ਬਰਫ਼ ਪਿਘਲਦੀ ਹੈ, ਤੋ ਇਹ ਜਾਰੀ ਰਹਿਣ। ਔਰ ਨਾਲੋਂ ਨਾਲ ਅਸੀਂ ਇਸ ਸਿੱਟੇ ਤੇ ਪਹੁੰਚੇ ਹਾਂ ਵੀ ਘੱਟੋ ਘੱਟ ਫਿਰ ਤਾਲਮੇਲ ਮੇ ਜਿਹੜੇ ਕੋਈ ਸੰਘਰਸ਼ ਪ੍ਰੋਗਰਾਮ ਨੇ, ਇੱਕੋ ਦਿਨ ਕੋਈ ਕਾਲ ਦਿੱਤੀ ਜਾ ਸਕਦੀ ਹੋਵੇ, ਉਸ ਦੀ ਕੋਈ ਗੁੰਜਾਇਸ਼ ਫਰੋਲੀਏ। ਤੋ ਇਸ ਤੇ KMM ਤਾਂ ਲਗਭਗ ਸਾਨੂੰ ਲੱਗਦਾ ਕਿ ਉਹ ਪ੍ਰਿੰਸੀਪਲ ਹੀ ਇਸ ਗੱਲ ਤੇ ਸਹਿਮਤ ਹੈ, ਪਰ ਕਿਉਂਕਿ ਤੀਜਾ ਫੋਰਮ ਹੈ ਨਹੀਂ ਸੀ, ਉਹਨਾਂ ਦੀ ਕੀ ਪੋਜੀਸ਼ਨ ਹੋਊਗੀ ਇਸ ਤੇ, ਉਹ ਉਸ ਨੂੰ ਪੁੱਛਣਗੇ। ਜੇ ਉਹ ਇਸ ਗੱਲ ਤੇ ਸਹਿਮਤੀ ਦੇ ਦਿੰਦੇ ਨੇ ਤਾਂ ਫਿਰ ਕੋਈ ਆਪਸੀ ਸਹਿਮਤੀ ਨਾਲ ਮੀਟਿੰਗ ਰੱਖਾਂਗੇ।
ਜੀ ਰਵਿੰਦਰ ਜੀ, ਤੁਸੀਂ ਇੱਕ ਪੜ੍ਹੇ ਲਿਖੇ ਕਿਸਾਨ ਹੋ ਔਰ ਇੱਕ ਅੱਛੇ ਪੜ੍ਹੇ ਲਿਖੇ ਲੀਡਰ ਹੋ, ਤੁਸੀਂ ਵਕੀਲ ਵੀ ਹੋ, ਮਤਲਬ ਕਿ ਵਕਾਲਤ ਕੀਤੀ ਹੋਈ ਹੈ। ਤੇ ਵਕਾਲਤ ਜਦੋਂ ਪਿੱਛੇ ਹੋਵੇ ਨਾ ਤੁਹਾਡੇ ਨਾਲ, ਤੇ ਤੁਸੀਂ ਜਿਵੇਂ ਤੁਹਾਡੀ ਮੇਰੀ ਗੱਲ ਹੋ ਰਹੀ ਸੀ, ਤੁਸੀਂ ਕਹਿੰਦੇ ਮੈਂ ਵਕਾਲਤ ਦੀ ਪੜ੍ਹਾਈ ਕੀਤੀ ਹੋਈ ਹੈ, ਉਸ ਦੇ ਨਾਲ ਫਿਰ ਸ਼ਬਦਾਂ ਦਾ ਜਾਦੂਗਰ ਤਾਂ ਬੰਦਾ ਹੁੰਦਾ ਹੈ। ਬੜਾ ਫਿਲਾਸਫੀਕਲ ਗੱਲ ਲੱਗੀ ਮੈਨੂੰ। ਤੁਸੀਂ ਕਹਿੰਦੇ ਬਰਫ਼ ਹੌਲੀ ਹੌਲੀ ਪਿਘਲ ਰਹੀ ਹੈ, ਬਰਫ਼ ਬਹੁਤ ਲੇਟ ਨਹੀਂ ਪਿਘਲ ਰਹੀ, ਸਰਦੀਆਂ ਵੀ ਆ ਗਈਆਂ, ਗਰਮੀਆਂ ਵੀ ਚਲੇ ਗਈਆਂ, ਠੰਡਾਂ ਫੇਰ ਆਉਣ ਵਾਲੀਆਂ, ਗਰਮੀਆਂ ਫੇਰ ਆਉਣ ਵਾਲੀਆਂ ਹੋ ਗਈਆਂ। 10 ਮਹੀਨੇ ਤਾਂ ਇਹੀ ਹੋ ਗਏ, ਉਸ ਤੋਂ ਪਹਿਲੇ ਵੀ ਕੋਸ਼ਿਸ਼ਾਂ ਹਰ ਤਰੀਕੇ ਦੀਆਂ, 3-4 ਮੀਟਿੰਗਸ ਜਿਹੜੀਆਂ ਹੋ ਚੁੱਕੀਆਂ, ਸਾਰਾ ਕੁਝ ਹੀ ਵਿੱਚ ਹੋ ਰਿਹਾ, ਕਿਉਂਕਿ ਇੱਕ ਬਹੁਤ ਜ਼ਿਆਦਾ ਇੰਪੋਰਟੈਂਟ ਮੁੱਦਾ ਹੈਗਾ ਔਰ ਖਾਸ ਕਰਕੇ ਜੇ ਗੱਲ ਕਰੀਏ ਦੂਜੀ ਧਿਰ ਵੱਲੋਂ ਵੀ ਕਾਮਨ ਮਿਨੀਮਮ ਪ੍ਰੋਗਰਾਮ ਦੀ ਹਰ ਵਾਰੀ ਗੱਲ ਆਉਂਦੀ ਹੈ। ਕਾਮਨ ਮਿਨੀਮਮ ਪ੍ਰੋਗਰਾਮ ਕੋਈ ਨਾ ਕੋਈ ਬਣਾਵਾਂਗੇ ਜੀ, ਉਸ ਤੇ ਜਿਹੜੇ ਅਸੀਂ ਸ਼ਾਇਦ ਇਕੱਠੇ ਹੋ ਸਕਦੇ ਹਾਂ। ਉਗਰਾਹਾਂ ਸਾਹਿਬ ਕਈ ਵਾਰੀ ਕਹਿ ਚੁੱਕੇ ਹੈ, ਮਨਜੀਤ ਰਾਏ ਨਾਲ ਗੱਲ ਕੀਤੀ ਹੈ, ਤੁਹਾਡੇ ਮੂੰਹੋਂ ਵੀ ਕਈ ਵਾਰੀ ਸੁਣਿਆ, ਉਧਰੋਂ ਵੀ ਆਉਂਦੀਆਂ ਇਹੋ ਜਿਹੀਆਂ ਆਵਾਜ਼ਾਂ। ਜੇ ਪੰਧੇਰ ਹੋਣਾਂ ਨਾਲ ਗੱਲ ਕਰੋ, ਉਹ ਵੀ ਕਹਿੰਦੇ ਜੀ ਕੋਈ ਇਹੋ ਜਿਹੇ ਪ੍ਰੋਗਰਾਮ ਦੇਵਾਂਗੇ ਜਿਹੜੇ ਇਕੱਠੇ ਜਿਹੇ ਹੋ ਕੇ ਅਸੀਂ ਕਰ ਸਕੀਏ ਜਾਂ ਕੁਝ ਇਹੋ ਜਿਹੇ ਕਰ ਸਕੀਏ, ਜੇ ਉਹ ਕਾਲਾਂ ਦੇ ਦਿਆ ਕਰਨ ਤਾਂ ਉਹ ਆਪਣੀਆਂ ਕਰ ਲਿਆ ਕਰਨ, ਅਸੀਂ ਆਪਣਾ ਕਰ ਲਿਆ ਕਰੀਏ, ਪਰ ਅਸੀਂ ਕਿਸੇ ਮਤਲਬ ਕਿ ਸਾਂਝੀਵਾਲਤਾ ਕਿਤੇ ਹੋਵੇ। ਮਤਲਬ ਇਹ ਕਾਮਨ ਮਿਨੀਮਮ ਪ੍ਰੋਗਰਾਮ ਦਾ ਕੀ ਹੈਗਾ ਜੇ ਡਿਫਰੈਂਸਿਸ ਦੀ ਗੱਲ ਹਜੇ ਵੀ ਆ ਰਹੀ ਹੈ?
ਦੇਖੋ, ਕਾਮਨ ਮਿਨੀਮਮ ਪ੍ਰੋਗਰਾਮ ਜਿਹਨੂੰ ਕਹਿੰਦੇ ਨੇ, ਇਸ਼ੂਆਂ ਦੇ ਕੋਈ ਵਖਰੇਵਾਂ ਨਹੀਂ ਹੈ। ਨੈਸ਼ਨਲ ਪਾਲਿਸੀ ਫਰੇਮਵਰਕ ਤੇ ਅੱਜ ਉਹਨਾਂ ਨੇ ਕਲੀਅਰ ਕਰਤਾ ਵੀ ਇਹ ਵੀ ਲੜਾਂਗੇ ਇਹਦੇ ਤੇ, ਠੀਕ ਹੈ। msp ਤੇ ਸਾਡਾ ਵੀ ਕੋਈ ਉਹਨਾਂ ਨਾਲ ਵਖਰੇਵਾਂ ਨਹੀਂ, C2 plus 50% ਨਾਲ ਅਸੀਂ ਵੀ msp ਦੇ ਲੀਗਲ ਗਰੰਟੀ ਕਾਨੂੰਨ ਚਾਹੁੰਦੇ ਹਾਂ। ਕਰਜ਼ਾ ਮੁਕਤੀ ਅਸੀਂ ਚਾਹੁੰਦੇ ਹਾਂ, ਕਰਜ਼ਾ ਮੁਕਤੀ ਉਹ ਚਾਹੁੰਦੇ ਨੇ। ਤਾਂ ਮੰਗਾਂ ਤੇ ਤਾਂ ਨਹੀਂ ਕੋਈ ਫਰਕ ਹੈਗਾ ਸਾਡਾ। ਗੱਲ ਇਹ ਹੈ ਕਿ ਇਹਨਾਂ ਮੰਗਾਂ ਦੇ ਸੰਬੰਧੀ ਵਿਉਂਤਬੰਦੀ ਕਿੱਦਾਂ ਦੀ ਹੋਵੇ, ਤਿਆਰੀ ਕਿੱਦਾਂ ਦੀ ਹੋਵੇ ਸੰਘਰਸ਼ ਦੀ, ਇਸ ਮਾਮਲੇ ਤੇ ਜਾਇਜ਼ਿਆਂ 'ਚ ਫਰਕ ਹੈਗੇ ਨੇ, ਠੀਕ ਹੈ। ਜੇ ਇਹ ਜਾਇਜ਼ੇ ਸ਼ਾਇਦ ਇਹ ਫਰਕ ਨਾ ਹੁੰਦੇ ਤਾਂ ਹੋ ਸਕਦਾ ਅਸੀਂ ਇੱਕ ਜਥੇਬੰਦੀ 'ਚ ਹੀ ਹੁੰਦੇ। ਮੈਂ ਇੱਕ ਉਦਾਹਰਨ ਨਾਲ ਸਪਸ਼ਟ ਕਰਦਾ। ਮੰਨ ਲਓ ਕਰਜ਼ਾ ਮੁਕਤੀ ਦਾ ਸਵਾਲ ਹੈ ਜਾਂ ਇਹ ਨੈਸ਼ਨਲ ਪਾਲਿਸੀ ਫਰੇਮਵਰਕ ਨੂੰ ਹੀ ਆਪਾਂ ਲਾ ਲਈਏ, ਜਿਹੜਾ ਇਹ ਨਵਾਂ ਮਾਰਕੀਟਿੰਗ ਨੂੰ ਲੈ ਕੇ ਆਇਆ। ਕੋਈ ਕਹੂਗਾ ਕਿ ਇਹ Modi ਗਵਰਨਮੈਂਟ ਲੈ ਆਏ, ਕੋਈ ਕਹੂਗਾ ਵੀ ਠੀਕ ਹੈ, Modi ਗਵਰਨਮੈਂਟ ਨੇ ਪਾਲਿਸੀ ਲਿਆਂਦੀ ਆ, ਪਰ ਇਹਦੇ ਪਿੱਛੇ WTO regime ਦੀਆਂ ਇੰਪੀਰੀਅਲਿਸਟ ਨੀਤੀਆਂ ਨੇ। ਤੋ ਜਿਹੜਾ ਇਸ ਨੂੰ Modi ਤੱਕ ਹੀ ਦੇਖੂਗਾ, ਉਹਦਾ ਸੰਘਰਸ਼ ਦਾ ਫੋਰਮ ਤੇ ਉਹਦੇ ਸਾਰੇ ਪੈਂਤੜੇ ਹੋਰ ਹੋਣਗੇ। ਜਿਹੜਾ ਇਸ ਨੂੰ ਇੰਪੀਰੀਅਲਿਸਟ ਪਾਲਿਸੀ ਦੇ ਨਾਲ ਜੋੜ ਕੇ ਦੇਖੂਗਾ ਕਿ ਉਸ ਚੋਂ ਚੀਜ਼ ਨਿਕਲ ਰਹੀ ਹੈ ਇਹ ਔਰ ਉਸ ਚ Modi ਕਾਰਪੋਰੇਟ ਤੇ ਇੰਪੀਰੀਅਲਿਜ਼ਮ ਦੇ ਸਾਹਮਣੇ ਵਿਛਿਆ ਹੋਇਆ ਆ, ਨੈਸ਼ਨਲਿਜ਼ਮ ਹੈ ਜਿਹੜਾ ਉਹਦਾ, ਜਿਹੜਾ ਇੱਕ ਕਿਸਮ ਨਾਲ ਝੁਕਿਆ ਹੋਇਆ ਨੈਸ਼ਨਲਿਜ਼ਮ ਹੈ, ਤਾਂ ਇਸ ਮਾਮਲੇ ਤੇ ਜਿਹੜਾ ਕੋਈ ਦੇਖੂਗਾ ਤਾਂ ਉਹਦੇ ਪੈਂਤੜੇ ਉਸ ਤਰ੍ਹਾਂ ਨਿਕਲਣਗੇ, ਉਸ ਢੰਗ ਨਾਲ ਉਹਦੀ ਤਿਆਰੀ ਕਰੂਗਾ ਕਿ ਲੜਾਈ 'ਚ ਸਾਡੇ ਦੁਸ਼ਮਣ ਦੀ ਕਤਾਰ 'ਚ ਕੌਣ-ਕੌਣ ਹੈ ਇਸ ਮਾਮਲੇ 'ਚ, ਵੱਡਾ ਹੋ ਜਾਏਗਾ। ਤਾਂ ਜਦੋਂ ਵੱਡਾ ਹੋ ਜਾਏਗਾ ਤਾਂ ਉਸ ਹਿਸਾਬ ਦੀ ਉਹ ਸਾਰੀ ਆਪਣੀ ਪ੍ਰੈਪਰੇਸ਼ਨ ਨੂੰ ਵੀ ਉਸ ਹਿਸਾਬ ਨਾਲ ਵਿਉਂਤੂਗਾ। ਤਾਂ ਉਦੋਂ ਉਹ ਦੇਖੂਗਾ ਵੀ ਇਹ ਪ੍ਰੈਪਰੇਸ਼ਨ 'ਚ ਅਸੀਂ ਕਿੰਨੇ ਸਟੈਪ ਅੱਗੇ ਲੰਘ ਗਏ। ਤਾਂ ਇਹ ਸਾਰੀਆਂ ਚੀਜ਼ਾਂ ਦੇ ਫਰਕ ਸ਼ਰਕ ਇੱਥੇ ਨੇ। ਤਾਂ ਇਹਨਾਂ ਫਰਕਾਂ ਸ਼ਰਕਾਂ ਕਰਕੇ ਹੀ ਚੀਜ਼ਾਂ ਉੱਦਾਂ ਫਸੀਆਂ ਹੋਈਆਂ ਨੇ, ਹੈਨਾ। ਹੁਣ ਇਹ ਜਦੋਂ ਚੱਲ ਰਿਹਾ, ਇਹ ਸਾਨੂੰ ਵੀ ਪਤਾ ਹੈ ਕਿ ਜਿਸ ਤਰ੍ਹਾਂ ਦੇ ਵੱਡੇ ਇਹ ਮੁੱਦੇ ਨੇ, ਨਾ ਤਾਂ ਇਕੱਲਾ dallewal ਦਾ ਫੋਰਮ ਇਸ ਨੂੰ ਸਿਰੇ ਲਾ ਸਕਦਾ, ਨਾ ਹੀ ਪੰਧੇਰ ਦਾ ਫੋਰਮ ਇਸ ਨੂੰ ਸਿਰੇ ਲਾ ਸਕਦਾ, ਨਾ ਹੀ ਇਕੱਲਾ SKM ਇਹਨਾਂ ਨੂੰ ਸਿਰੇ ਲਾ ਸਕਦਾ। SKM ਜਾਂ ਇਹਨਾਂ ਦੋਹਾਂ ਫੋਰਮਾਂ ਤੋਂ ਇਲਾਵਾ ਵੀ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਹਾਲੇ ਬਾਹਰ ਨੇ, ਠੀਕ ਹੈ। ਤਾਂ ਉਹਨਾਂ ਨੂੰ ਅਸੀਂ ਸੰਘਰਸ਼ ਦੇ ਵਿੱਚ ਕਿਸ ਤਰ੍ਹਾਂ ਸ਼ਾਮਲ ਕਰਾ ਸਕਦੇ ਹੈਗੇ ਆ, ਇਹਦੇ ਲਈ ਤਾਂ ਏਕਤਾ ਦੇ ਯਤਨ SKM ਹਮੇਸ਼ਾ ਹੀ ਕਰਦਾ ਰਹਿੰਦਾ। ਅਸੀਂ ਤੁਹਾਨੂੰ ਦੱਸਦੇ ਹੀ ਨਹੀਂ ਕਿ ਇਸ ਪ੍ਰੈਪਰੇਸ਼ਨ ਲਈ ਅਸੀਂ ਤਾਂ ਸਾਊਥ ਇੰਡੀਆ 'ਚ, ਬੰਗਲੌਰ 'ਚ ਪਿਛਲੇ ਅਕਤੂਬਰ ਦੇ ਲਾਸਟ 'ਚ ਅਸੀਂ 2 ਰੋਜ਼ ਦਾ ਕਨਕਲੇਵ ਕੀਤਾ ਆ ਔਰ ਨਵੰਬਰ ਦੇ ਵਿੱਚ ਅਸੀਂ ਈਸਟ ਇੰਡੀਆ ਦਾ ਕਲਕੱਤਾ ਦੇ ਵਿੱਚ ਕੀਤਾ ਆ। ਜੇ ਇਹ dallewal ਸਾਹਿਬ ਵਾਲਾ ਇਨਸੀਡੈਂਟ ਉਸ ਤਰ੍ਹਾਂ ਨਾ ਗੰਭੀਰ ਹੁੰਦਾ ਤਾਂ ਹੁਣ ਤੱਕ ਅਸੀਂ ਪੱਛਮੀ ਭਾਰਤ ਤੇ ਕੇਂਦਰੀ ਭਾਰਤ ਦਾ ਵੀ ਕਰ ਲੈਣਾ ਸੀ, ਜਿਹਦੇ 'ਚ ਅਸੀਂ ਥੋਰੋਲੀ ਡਿਸਕਸ ਕਰ ਰਹੇ ਹਾਂ ਚੀਜ਼ਾਂ ਨੂੰ ਕਿ ਕਿਸ ਤਰ੍ਹਾਂ ਕਿਸਾਨ ਅੰਦੋਲਨ ਨੂੰ ਇੱਕ ਪੋਜ਼ਿਟਿਵ ਮੋਡ ਤੇ ਅੱਗੇ ਵਧਾਇਆ ਜਾ ਸਕਦਾ ਹੈਗਾ ਆ। ਤੋ ਇਹ ਹਰ ਕੋਈ ਇਹ ਸਾਡੀ ਪ੍ਰੈਪਰੇਸ਼ਨ ਚੱਲ ਰਹੀ ਹੈ। ਤੋ ਇਹ ਸਾਥੀ ਇਸ ਸਮੇਂ ਇਸ ਬਾਰਡਰਾਂ ਤੇ ਬੈਠੇ ਨੇ, ਤੋ ਇਹ ਆਪਣੇ ਜੋ ਇਹਨਾਂ ਦਾ ਮੁਲਾਂਕਣ ਸੀ ਉਸ ਮੁਤਾਬਕ ਇਹਨਾਂ ਨੇ ਸੰਘਰਸ਼ ਵਿਉਂਤਿਆ। ਹੁਣ ਇੱਕ ਦੂਜੇ ਤੋਂ ਤਾਂ ਸਿੱਖਾਂਗੇ, ਜੇ ਸਫਲ ਹੋ ਜਾਂਦੇ ਨੇ ਤਾਂ ਅਸੀਂ ਸਿੱਖ ਲਵਾਂਗੇ ਵੀ ਸਾਡਾ ਮੁਲਾਂਕਣ ਗਲਤ ਸੀ। ਜੇ ਇਹ ਘੋਲ ਹਾਲੇ ਨਹੀਂ ਸਫਲ ਹੁੰਦਾ, ਥੋੜਾ ਉਲਝਦਾ ਆ, ਹੋਰ ਲਮਕਦਾ ਆ, ਤਾਂ ਹੋ ਸਕਦਾ ਇਹ ਸਾਥੀ ਸਿੱਖ ਜਾਣ ਵੀ ਸ਼ਾਇਦ ਅਸੀਂ ਜੋ ਕਹਿੰਦੇ ਇਹ ਮੁਲਾਂਕਣ ਠੀਕ ਹੋਵੇ। ਤਾਂ ਫਰਕ ਇੱਥੇ ਨੇ। ਇਹਨਾਂ ਫਰਕਾਂ ਚੋਂ ਅਸੀਂ ਇਹ ਸੰਭਾਵਨਾ ਤਲਾਸ਼ ਰਹੇ ਹਾਂ ਕਿ ਕਿਸ ਤਰ੍ਹਾਂ ਕਿਸਾਨ ਲਹਿਰ ਨੂੰ ਸਟਰੈਂਥਨ ਕੀਤਾ ਜਾ ਸਕਦਾ। ਉਹਦੇ ਲਈ ਹਾਲੇ ਇਸ ਸਿੱਟੇ ਤੇ ਹੀ ਪਹੁੰਚੇ ਹਾਂ ਕਿ ਤਾਲਮੇਲਵੇਂ ਰੂਪ 'ਚ ਚੀਜ਼ ਬਣਾਈ ਜਾ ਸਕਦੀ ਹੈ।
ਪੰਧੇਰ ਸਾਹਿਬ ਅੱਜ ਕਹਿ ਕੇ ਗਏ ਹੈ, ਸਰਵਨ ਪੰਧੇਰ ਖਾਸ ਤੌਰ ਤੇ ਕਹਿ ਕੇ ਗਏ ਹੈ ਵੀ ਵਨ ਜਿਹੜਾ ਹੋਇਆ ਸੀਗਾ ਕਿਸਾਨੀ ਘੋਲ, ਉਹਦੇ ਵੀ ਸਬਕ ਅਸੀਂ ਲਏ, ਉਹ ਸਾਰੇ ਸਬਕ ਲਏ। ਤੁਸੀਂ ਵੀ ਹੁਣ ਸਬਕਾਂ ਦੀ ਗੱਲ ਕੀਤੀ ਵੀ ਜਾਂ ਤਾਂ ਉਹ ਸਾਡੇ ਤੋਂ ਸਬਕ ਲੈ ਲੈਣਗੇ ਜਾਂ ਅਸੀਂ ਲੈ ਲਾਂਗੇ। ਪਰ ਜੇ ਦੂਜੇ ਪਾਸੇ ਗੱਲ ਕੀਤੀ ਜਾਵੇ, ਕਿਤੇ ਨਾ ਕਿਤੇ ਮਤਲਬ ਕਿ ਦਬੀਆਂ ਆਵਾਜ਼ਾਂ 'ਚ, ਖੁੱਲੀਆਂ ਆਵਾਜ਼ਾਂ 'ਚ ਗੱਲ ਬਾਰ-ਬਾਰ ਟਰੈਵਲ ਕਰਦੀ ਰਹੀ ਹੈ ਕਿ ਗਲਤ ਟਾਈਮ ਤੇ ਇਹਨਾਂ ਨੇ ਘੋਲ ਜਿਹੜਾ ਲਾ ਲਿਆ। ਹੁਣ ਜਿੱਦਾਂ ਦਾ ਪੋਲੀਟੀਕਲ ਸਿਨੈਰੀਓ ਬਿਲਕੁਲ ਚੇਂਜ ਹੋ ਰਿਹਾ, ਖਾਸ ਕਰਕੇ ਜੇ ਦਿੱਲੀ ਦੀ ਗੱਲ ਕਰੀਏ, ਕੈਪੀਟਲ ਤਾਂ ਬੀਜੇਪੀ ਨੇ ਜਿੱਤ ਲਈ ਹੈ ਔਰ ਸਿੱਧਾ ਆਡਾ ਜਿਹੜਾ ਬੀਜੇਪੀ ਦੇ ਨਾਲ ਲਾਉਣ ਦੀ ਬਾਰ-ਬਾਰ ਗੱਲ ਹੁੰਦੀ ਹੈ, ਕਿਉਂਕਿ ਕੇਂਦਰ ਨੂੰ ਘੇਰਨ ਦੀ ਗੱਲ ਪਹਿਲੇ ਵੀ ਕੇਂਦਰ ਨੂੰ ਘੇਰਨ ਦੀ ਗੱਲ ਹੁੰਦੀ ਸੀ, ਚਲੋ ਦਿੱਲੀ ਕਰਕੇ ਵੀ ਉੱਥੇ ਉਸ ਤਰੀਕੇ ਦੀਆਂ ਗੱਲਾਂ ਬਾਤਾਂ ਹੁੰਦੀਆਂ ਸੀਗੀਆਂ। ਤੇ ਜਿਹੜੀ ਜੇ ਟੀਮ ਕਹੀਏ ਉਹ ਵੀ ਸੈਂਟਰ ਦੀ ਟੀਮ ਆ ਰਹੀ ਹੈ ਗੱਲਬਾਤ ਕਰਨ ਲਈ। ਉਹ ਗੱਲ ਵੱਖਰੀ ਹੈ ਵੀ ਪੰਜਾਬ ਵੀ ਉਹਦੇ 'ਚ ਧਿਰ ਬਣ ਰਹੀ ਹੈ, ਕਿਉਂਕਿ ਭਗਵੰਤ ਮਾਨ ਹੋਰਾਂ ਨੇ ਪਹਿਲੇ ਵੀ ਕਿਹਾ ਸੀ ਐਜ਼ ਐਨ ਐਡਵੋਕੇਟ ਮੈਂ ਉੱਥੇ ਬੈਠਾ ਸੀ, ਮੈਂ ਕੋਸ਼ਿਸ਼ ਕੀਤੀ ਤਾਲਮੇਲ ਬਣਵਾਉਣ ਦੀ ਦੋਨੋਂ ਧਿਰਾਂ ਦੀ। ਤੁਹਾਨੂੰ ਕੀ ਲੱਗਦਾ ਹੈ ਵੀ ਵਾਕਈ ਗਲਤ ਟਾਈਮ ਤੇ ਉਹਨਾਂ ਨੇ ਕਰ ਲਿਆ ਸੀ ਜਾਂ ਇਹਦਾ ਕੀ ਸਿੱਟਾ ਨਿਕਲ ਸਕਦਾ ਹੈ? ਕਿਉਂਕਿ ਤਾਲਮੇਲਵਾਂ ਤੁਸੀਂ ਕਿਹਾ ਵੀ ਹੁਣ ਅਸੀਂ ਆਪਣੇ ਐਕਸ਼ਨ ਪਲਾਨ ਦੇ ਸਕਦੇ ਆਉਣ ਵਾਲੇ ਟਾਈਮ ਦੇ ਵਿੱਚ।
ਦੇਖੋ, ਮੈਂ ਇਸ ਤੇ ਹਾਲੇ ਕਿਉਂਕਿ ਅਸੀਂ ਇਸ ਗੱਲ ਦਾ ਮੋਗਾ ਰੈਜ਼ੋਲੂਸ਼ਨ ਹੈ ਸਾਡਾ ਜਾਂ ਅਸੀਂ ਇਸ ਬੰਦੇਸ਼ 'ਚ ਹਾਂ ਕਿ ਮੈਂ ਇਸ ਤਰ੍ਹਾਂ ਦੀ ਕੋਈ ਵੀ ਐਡਵਰਸ ਟਿੱਪਣੀ, ਖਾਸ ਕਰਕੇ ਜਦੋਂ ਉਹਨਾਂ ਦੀ ਯੂਨਿਟ 14 ਤਰੀਕ ਨੂੰ ਮੀਟਿੰਗ ਹੈ, ਕੋਈ ਨਹੀਂ ਕਰਨਾ ਚਾਹੁੰਦਾ। ਮੈਂ ਸਿਰਫ ਇੰਨਾ ਕਹੂੰਗਾ ਕਿ ਅਸੀਂ ਸਾਰੇ ਆਪਣੇ ਆਪਣੇ ਜਾਂ ਪਾਸਟ ਦੇ ਐਕਸਪੀਰੀਅੰਸ ਜਾਂ ਹੁਣ ਦੇ ਐਕਸਪੀਰੀਅੰਸ ਚੋਂ ਸਿੱਖਦੇ ਆ ਔਰ ਜੇ ਕਿਸਾਨ ਲਹਿਰ ਦੀ ਲੀਡਰਸ਼ਿਪ ਸਿੱਖਣ ਦੇ ਅਮਲ ਚੋਂ ਨਹੀਂ ਪਏਗੀ, ਉਹ ਐਕਸਪੀਰੀਅੰਸਸ ਦਾ ਮੁਲਾਂਕਣ ਕਰਦੇ ਹੋਏ ਉਸ ਚੋਂ ਕੋਈ ਸਬਕ ਸਿੱਟੇ ਨਹੀਂ ਕੱਢੇਗੀ, ਤਾਂ ਉਹ ਅੱਗੇ ਨਹੀਂ ਜਾ ਸਕੇਗੀ। ਠੀਕ ਹੈ। ਤਾਂ ਇਸ ਮਾਮਲੇ 'ਚ ਦਿੱਲੀ ਮੋਰਚੇ ਦੇ ਕੀ ਲੈਸਨ ਸੀ, ਉਹ ਸ਼ਾਇਦ ਅਸੀਂ ਮੋਗਾ ਰੈਜ਼ੋਲੂਸ਼ਨ 'ਚ ਤਾਂ ਹੀ ਉਹ ਨਿਚੋੜ ਕੇ ਸਬਮਿਟ ਕੀਤੇ ਕਿ ਕਿਸ ਤਰ੍ਹਾਂ ਕੀ ਕੀ ਹੋ ਸਕਦਾ ਆ। ਔਰ ਉਸੇ 'ਚੋਂ ਅਸੀਂ ਇਹ ਵੀ ਰੱਖਿਆ ਸੀਗਾ ਕਿ ਇਹਦਾ ਜਿਹੜਾ ਸੈਕੂਲਰ ਕ੍ਰੈਡੈਂਸ਼ੀਅਲ ਹੋਵੇ, ਇਹ ਰਾਜਸੀ ਪਾਰਟੀਆਂ ਤੋਂ ਨਿਰਲੇਪ ਹੋਵੇ ਔਰ ਇਹ ਜਿਹੜਾ ਹੈਗਾ ਆ ਇੱਕ ਕਿਸਮ ਨਾਲ ਆਲ ਇੰਡੀਆ 'ਚ ਕਿਸੇ ਵੀ ਧਰਮ ਜਾਤ ਦਾ ਇਸ ਤਰ੍ਹਾਂ ਨਾ ਹੋਵੇ, ਆਲ ਇੰਡੀਆ ਦਾ ਇਹ ਫੋਰਮ ਹੋਵੇ। ਤੋ ਇਸ ਢੰਗ ਨਾਲ ਜਿਹੜੇ ਉਹਦੇ ਲੈਸਨ ਸੀ, ਉਸ ਲੈਸਨ, ਉਸ ਸਪਿਰਿਟ ਨੂੰ ਤਾਂ ਅਸੀਂ ਹਾਲ ਵੀ ਫਾਲੋ ਕਰ ਰਹੇ ਹਾਂ ਔਰ ਉਸੇ ਸਪਿਰਿਟ ਦੇ ਤਹਿਤ ਅੱਜ ਡਿਸਕਸ਼ਨ ਵੀ ਹੋਈ ਹੈਗੀ ਆ। ਉਸ 'ਚ ਉਹਨਾਂ ਦਾ ਜਿਵੇਂ ਇਹ ਫੋਰ ਐਗਜ਼ਾਮਪਲ ਮੈਂ ਇੱਕ ਉਦਾਹਰਨ ਦਿੰਦਾ ਵੀ ਮੰਨ ਲਓ ਪੰਜਾਬ ਸੈਂਟਰਿਕ ਅੰਦੋਲਨ ਹੈ, ਤਾਂ ਪੰਜਾਬ ਦਾ ਕਲਚਰ ਇਸ ਅੰਦੋਲਨ 'ਚ ਰਿਫਲੈਕਟ ਤਾਂ ਹੋਏਗਾ, ਠੀਕ ਹੈ। ਤੋ ਜੇ ਇਹ ਕਲਚਰਲ ਰਿਫਲੈਕਟ ਹੁੰਦੇ ਹੋਏ ਵੀ ਕੀ ਇਹ ਕੁਛ ਲੋਕ ਇਸ ਤਰ੍ਹਾਂ ਸਮਝਦੇ ਨੇ ਜਾਂ ਇਸ ਤਰ੍ਹਾਂ ਬਣਾ ਦਿੱਤਾ ਜਾਂਦਾ ਕਿ ਜੇ ਪੰਜਾਬ ਦਾ ਕਲਚਰ ਉੱਥੇ ਰਿਫਲੈਕਟ ਹੋ ਰਿਹਾ ਤਾਂ ਸ਼ਾਇਦ ਇਸ ਨੂੰ ਐਂ ਦੇਖ ਲਿਆ ਜਾਂਦਾ ਵੀ ਨਹੀਂ ਜੀ, ਇੱਦਾਂ ਦੀ ਸੋਸ਼ਲ ਮੀਡੀਆ ਤੇ ਚੱਲਦੀ ਹੈ ਵੀ ਇਹ ਤਾਂ ਕਾਮਰੇਡਾਂ ਨੂੰ ਪਸੰਦ ਨਹੀਂ ਹੈਗਾ ਜੀ, ਹੈ ਨਾ। ਤਾਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਕਲਚਰਲ ਡਿਪਿਕਸ਼ਨ ਹੋਵੇ ਇਹਨਾਂ ਸੰਘਰਸ਼ਾਂ ਦੇ ਵਿੱਚ, ਇਹ ਤਾਂ ਦਿੱਲੀ ਮੋਰਚੇ 'ਚ ਵੀ ਹੁੰਦੀ ਰਹੀ ਹੈ, ਠੀਕ ਹੈ ਨਾ। ਪਰ ਉਹ ਡਿਪਿਕਸ਼ਨ ਹੈ ਜਿਹੜੀ ਉਹ ਫਾਰਮਰ ਸਟਰਗਲ ਦੇ ਰੂਪ 'ਚ ਪ੍ਰੋਜੈਕਟ ਹੁੰਦੀ ਰਵੇ, ਜ਼ਿਆਦਾ ਵਧੀਆ ਗੱਲ ਹੈ। ਲੰਗਰ ਸਾਡੇ ਬਾਬੇ ਨਾਨਕ ਦੀ ਪ੍ਰਥਾ ਆ, ਮਾਨਵੀ ਸੇਵਾ ਦੀ ਪ੍ਰਥਾ ਆ ਔਰ ਉਸਨੇ ਦਿੱਲੀ ਮੋਰਚੇ ਦੀ ਸਫਲਤਾ 'ਚ ਇੱਕ ਵੱਡਾ ਰੋਲ ਅਦਾ ਕੀਤਾ। ਪਰ ਜੇ ਉਹ ਧਰਮ ਨਿਰਪੱਖਤਾ ਦਾ ਕਿਰਦਾਰ ਉਲੰਘ ਕੇ ਕੋਈ ਚੀਜ਼, ਅਸੀਂ ਲੰਗਰ ਦੀ ਪ੍ਰਥਾ ਨੂੰ ਇਸ ਤਰ੍ਹਾਂ ਦੇਖਦੇ ਹਾਂ, ਪਰ ਜੇ ਕੋਈ ਇਸ ਨੂੰ ਦੁਰਵਰਤੋਂ ਕਰਕੇ ਇਸ ਨੂੰ ਕੋਈ ਮੋਰਚੇ ਦੀ ਉਸ ਸਾਰੀ ਭਾਵਨਾ ਦੇ ਉਲਟ ਕੋਈ ਚੀਜ਼ ਜਾਏਗੀ ਤਾਂ ਉਹ ਨੁਕਸਾਨ ਕਰਦੀ ਹੈ ਸਾਰੀ ਚੀਜ਼ ਦਾ। ਤੋ ਇਹ ਜਿਹੇ ਜਿਹੜੇ ਸਬਕ ਉੱਥੋਂ ਦੇ ਅਸੀਂ ਗ੍ਰਹਿਣ ਕੀਤੇ ਹੋਏ ਨੇ, ਉਹਨਾਂ ਸਬਕਾਂ ਦਾ ਲੜ ਅਸੀਂ ਕਦੇ ਵੀ ਨਹੀਂ ਛੱਡਾਂਗੇ, ਠੀਕ ਹੈ ਨਾ। ਇਸ ਮਾਮਲੇ 'ਚ ਇਹਨਾਂ ਸਾਥੀਆਂ ਨਾਲ ਵੀ ਚਰਚਾ ਇਸੇ ਮਾਮਲੇ ਤੇ ਹੋਈ ਹੈ। ਜੋ ਇਹਨਾਂ ਦੇ ਐਕਸਪੀਰੀਅੰਸ 'ਚੋਂ ਇਹ ਸਿੱਖਣਗੇ, ਅਸੀਂ ਆਪਣੇ ਐਕਸਪੀਰੀਅੰਸ 'ਚੋਂ ਸਿੱਖਾਂਗੇ, ਇੱਕ ਦੂਜੇ ਨਾਲ ਸ਼ੇਅਰ ਵੀ ਕਰਦੇ ਹਾਂ, ਹੋ ਸਕਦਾ ਉਸ 'ਚੋਂ ਵੀ ਸਿੱਖਣ ਨੂੰ ਮਿਲਦੀਆਂ ਚੀਜ਼ਾਂ।
ਤੁਸੀਂ ਇਹ ਸਾਰੀ ਗੱਲਾਂ ਜਿਸ ਤਰੀਕੇ ਦੇ ਨਾਲ ਕਰ ਰਹੇ ਹੋ, ਜਿੱਦਾਂ ਹੁਣ ਆਲਰੇਡੀ ਜਿੱਦਾਂ ਹੁਣ ਜਿਹੜਾ ਮੋਰਚੇ ਲੱਗੇ ਹੋਏ ਖਨੌਰੀ ਤੇ Shambhu Border ਤੇ, ਉਹਦੇ ਵਿੱਚ 12-13 ਮੰਗਾਂ ਦੀ ਜਿਹੜੀਆਂ ਗੱਲਾਂ ਬਾਰ-ਬਾਰ ਘੁੰਮਦੀਆਂ ਹੈਗੀਆਂ ਨੇ, ਕਿਸਾਨਾਂ ਦੇ ਇੱਕ ਲਿਸਟ ਹੈਗੀ ਹੈ ਪੂਰੀ 12-13 ਮੰਗਾਂ ਦੀ, ਪਰ ਉਹਦੇ ਵਿੱਚ ਜੇ ਡਾਊਨ ਲਾਈਨ ਦੇਖਿਆ ਜਾਏ ਤਾਂ ਸਿਰਫ ਇੱਕ MSP ਉੱਭਰ ਕੇ ਬਾਰ-ਬਾਰ ਆ ਰਹੀ ਹੈ। ਪਰ ਉਸ ਦੇ ਨਾਲ ਨਾਲ ਵਿੱਚ ਵਿੱਚ ਕਿਸਾਨ ਜਿਹੜੇ ਨੇ ਉਹ ਜਿਹੜੇ ਕਰੰਟ ਇਸ਼ੂਜ਼ ਹੁੰਦੇ ਨੇ ਕੋਈ ਵੀ ਕਿਸੇ ਵੀ ਤਰੀਕੇ ਦੇ, ਉਹ ਉਹਨਾਂ ਦਿਨਾਂ ਦੇ ਵਿੱਚ ਚੱਲ ਰਹੇ ਹੁੰਦੇ ਨੇ, ਉਸ ਸਮੇਂ ਕਾਲ ਦੇ ਵਿੱਚ ਚੱਲ ਰਹੇ ਹੁੰਦੇ ਨੇ, ਉਹਨੂੰ ਵੀ ਇਨਕਲਕੇਟ ਕਰਨ ਦੀ ਕੋਸ਼ਿਸ਼ ਕਰਦੇ ਨੇ ਆਪਣੇ ਡਿਮਾਂਡਸ ਦੇ ਵਿੱਚ ਜਾਂ ਲੋਕਾਂ ਦੀ ਮਤਲਬ ਕਿ ਉਸ ਦੀ ਵੀ ਧਿਰ ਬਣਨ ਦੀ ਕੋਸ਼ਿਸ਼ ਕਰਦੇ ਨੇ। ਪਿੱਛੇ ਆਪਾਂ ਲਗਾਤਾਰ ਕਿਸਾਨੀ ਸੰਘਰਸ਼ ਦੇਖ ਰਹੇ ਹਾਂ, ਹੁਣ ਵੀ ਦੇਖ ਰਹੇ ਹਾਂ, ਹਾਲ ਫਿਲਹਾਲ ਦੇ ਵਿੱਚ ਵੀ ਅੱਜ ਕੱਲ੍ਹ ਦੀਆਂ ਜੇ ਈਵਨ ਪੰਧੇਰ ਹੋਣਾਂ ਦੀਆਂ ਉਹ ਸੁਣੀਆਂ ਜਾਣ ਜਿਹੜੀਆਂ ਸਪੀਚਾਂ ਉਹਨਾਂ ਨੇ ਦਿੱਤੀਆਂ ਨੇ ਜਾਂ ਰੂਬਰੂ ਹੋਏ ਨੇ, ਉਹ ਸਵੇਰੇ ਇੱਕ ਵਾਰੀ ਸਵੇਰੇ ਹੁੰਦੇ ਹੁੰਦੇ ਆ, ਉਹਦੇ ਵਿੱਚ ਉਹਨਾਂ ਨੇ ਹੁਣ ਡੈਪੂਟੇਸ਼ਨ ਵਾਲੀ ਜਿਹੜੀ ਗੱਲ ਆਈ ਉਸ ਨੂੰ ਵੀ ਇਨਕਲਕੇਟ ਕਰਨ ਦੀ ਕੋਸ਼ਿਸ਼ ਕੀਤੀ ਜਾਂ ਫਿਰ ਜਿਹੜਾ ਦਿੱਲੀ 'ਚ ਪਰਿਵਰਤਨ ਆਇਆ ਉਹਨੂੰ ਵੀ ਕੋਸ਼ਿਸ਼ ਕੀਤੀ। ਸਾਰੇ ਕਿਸਾਨ ਜਥੇਬੰਦੀਆਂ ਕਰਦੀਆਂ, ਤੁਸੀਂ ਲੋਕਾਂ ਨੇ ਵੀ ਪਹਿਲੇ ਸਭ ਕੀਤੀਆਂ ਸੀਗੀਆਂ। ਕੀ ਤੁਹਾਨੂੰ ਲੱਗਦਾ ਹੈ ਵੀ ਕਿਤੇ ਨਾ ਕਿਤੇ ਕਿਸਾਨਾਂ ਦੀ ਜਿਹੜੀ ਮੇਨ ਹੈਗੀ ਹੈ ਮੰਗਾਂ ਨੇ 12-13, ਹਜੇ ਉਹ ਉਹਨਾਂ ਤੇ ਫੋਕਸ ਤਾਂ ਹੋ ਨਹੀਂ ਰਿਹਾ, ਤੇ ਜੇ ਇਸ ਤਰੀਕੇ ਦੇ ਨਾਲ ਆਪਾਂ ਕਰਾਂਗੇ ਕਿਤੇ ਉਹ ਐ ਤਾਂ ਨਹੀਂ ਹੁੰਦਾ ਵੀ ਖਿੰਡਮਿੰਡ ਹੋ ਰਹੀਆਂ?
ਨਹੀਂ, ਇਸ ਤਰ੍ਹਾਂ ਨਹੀਂ ਮੈਂ ਦੇਖਦਾ ਚੀਜ਼ਾਂ ਨੂੰ, ਜਾਂ ਮੇਰਾ ਜਾਂ ਮੇਰੀ ਜਥੇਬੰਦੀ ਦਾ ਮੁਲਾਂਕਣ ਇੱਦਾਂ ਨਹੀਂ। ਦੇਖੋ, ਜਿਹੜੀਆਂ ਹੁਣ 12 ਮੰਗਾਂ ਨੇ ਤਾਂ ਉਹਨਾਂ ਦੋਹਾਂ 12 ਜਾਂ 13 ਮੰਗਾਂ ਉਹਨਾਂ ਦੀਆਂ ਜੋ ਨੇ, ਕਿਉਂਕਿ 12 ਮੰਗਾਂ ਤੋਂ ਸ਼ੁਰੂ ਹੋਇਆ ਸੀ, 13ਵੀਂ ਸ਼ੁਭਕਰਨ ਦੀ ਮੌਤ ਨਾਲ ਜੁੜ ਕੇ, ਸ਼ਹਾਦਤ ਨਾਲ ਜੁੜ ਕੇ ਕੁਝ ਮੰਗ ਆਈ ਸੀ। ਤੋ ਇਸ ਤੇ ਤਾਂ ਉਹਨਾਂ ਦੀ ਸਹਿਮਤੀ, ਉਹਨਾਂ ਦੋਹਾਂ ਫੋਰਮਾਂ ਨੇ ਆਪਣਾ ਇੱਕ ਬਣਾ ਲਿਆ ਚੌਕਟਾ ਵੀ ਅਸੀਂ ਇਸ ਤੇ ਫਾਈਟ ਕਰਨੀ ਆ। ਇਹ ਮੰਗਾਂ ਕਿਸਾਨੀ ਲਈ ਰਾਹਤ ਦਾ ਸਵਾਲ ਨੇ। ਓਵਰਆਲ ਜੇ ਖੇਤੀ ਸੰਕਟ ਦੇਖੀਏ ਤਾਂ ਖੇਤੀ ਸੰਕਟ ਦੀਆਂ ਬਹੁਤ ਡਾਇਮੈਂਸ਼ਨਸ ਨੇ ਔਰ ਇਹਨਾਂ ਡਾਇਮੈਂਸ਼ਨਸ ਨੂੰ ਐਡਰੈਸ ਕਰਨ ਦੀ ਬਹੁਤ ਵਿਆਪਕ ਪੱਧਰ ਤੇ ਲੋੜ ਆ। ਠੀਕ ਹੈ, ਗ੍ਰੀਨ ਰੈਵੋਲੂਸ਼ਨ ਦਾ ਜਿਹੜਾ ਵਿਕਾਸ ਮਾਡਲ ਸੀ, ਇਹ ਅਮਰੀਕਨ ਮਾਡਲ ਹੈ, ਸਾਮਰਾਜੀ ਮਾਡਲ ਹੈ, ਔਰ ਇਸ ਮਾਡਲ ਨੇ ਸਾਡੀ ਖੇਤੀ ਨੂੰ ਜਿਸ ਥਾਂ ਤੇ ਫਸਾਇਆ ਲਿਜਾ ਕੇ, ਉਸ ਦਾ ਹੱਲ ਤਗਨਸਾਰ ਹੰਢਣਸਾਰ ਖੇਤੀ ਮਾਡਲ 'ਚ ਹੈ, ਜਿਹੜਾ ਇੱਥੋਂ ਦੇ ਕਲਾਈਮੇਟ ਦੇ ਮੁਤਾਬਕ ਢੁਕਵਾਂ ਹੋਵੇ ਤੇ ਚੱਲਦਾ ਹੋਵੇ। ਉਹਦੇ 'ਚ ਕਣਕ ਝੋਨੇ ਦਾ ਮੋਨੋਕਲਚਰ ਬਦਲਣ ਦੀ ਲੋੜ ਆਊਗੀ। ਪਰ ਗੌਰਮੈਂਟ ਦਾ ਰਿਸਪਾਂਸ ਕੀ ਹੈ ਇਸ ਖੇਤੀ ਸੈਕਟਰ ਨੂੰ, ਇਸ ਸੰਕਟ ਨੂੰ? ਉਹਦਾ ਇੱਕ ਹੋਰ ਨਵਾਂ ਹਰਾ ਇਨਕਲਾਬ ਦਾ। ਪਹਿਲਾਂ ਹਾਈਬ੍ਰਿਡ ਬੀਜ ਆਏ ਸੀ, ਹੁਣ ਜੈਨੇਟਿਕਲ ਮੋਡੀਫਾਈਡ ਬੀਜ ਆ ਜਾਣੇ ਨੇ। ਔਰ ਇਸ ਚੀਜ਼ ਨੇ ਸਾਨੂੰ ਅੱਗੇ, ਕਿਉਂਕਿ ਉਸ ਦੇ ਵਿੱਚ ਹੀ ਨਿਹਿਤ ਸੀ, ਕਿਉਂਕਿ ਉਹ ਇੰਡਸਟਰੀ ਡੋਮੀਨੈਂਟ ਹੈ ਮਾਡਲ, ਇਸ ਕਰਕੇ ਇੰਡਸਟਰੀ ਦੀ ਇਨਪੁਟ ਕਾਸਟ ਦੇ ਮਾਮਲੇ 'ਚ ਤਾਂ ਕੀਮਤਾਂ ਬਹੁਤ ਵਧੀਆ, ਕਿਸਾਨ ਨੂੰ ਰਿਮੂਨਰੇਟਿਵ ਪ੍ਰਾਈਸ ਮਿਲਿਆ ਨਹੀਂ, ਕਰਜ਼ਾ ਕੜਿੱਕੀ ਇਸ 'ਚੋਂ ਆਈ। ਹੁਣ ਜੈਨੇਟਿਕਲ ਮੋਡੀਫਾਈਡ ਨਾਲ ਅਸੀਂ ਉਸ ਤੋਂ ਵੀ ਅੱਗੇ ਜਾਵਾਂਗੇ। ਔਰ ਬਾਕੀ ਜੋ ਇਹਦੇ ਬਾਕੀ ਇੰਪੈਕਟ ਸੀ, ਸੋਸ਼ਲ ਇੰਪੈਕਟ ਸੀ, ਅਸੀਂ ਆਪਣੀ ਜ਼ਮੀਨ ਦਾ ਉਪਜਾਊਪਨ ਹੈ ਜਿਹੜਾ ਉਹ ਨੁਕਸਾਨਿਆ ਗਿਆ, ਸਾਡਾ ਪਾਣੀ ਸਾਡਾ ਲਗਭਗ ਖਰਚ ਹੋਣ ਦੇ ਨੇੜੇ ਪਹੁੰਚ ਗਿਆ ਆ। ਔਰ ਇਸ ਦੇ ਇਲਾਵਾ ਸਾਡੀ ਹੈਲਥ 'ਚ ਬਹੁਤ ਸਾਰੀਆਂ ਤਬਦੀਲੀਆਂ ਨੇ ਜਿਹੜੀਆਂ ਉਹ ਆ ਰਹੀਆਂ ਨੇ, ਕੈਂਸਰ ਹੋ ਗਿਆ ਆ, ਕਾਲਾ ਪੀਲੀਆ ਹੋ ਗਿਆ ਆ, ਮਤਲਬ ਇੱਕ ਇਹ ਅਲਾਰਮਿੰਗ ਲੈਵਲ ਤੇ ਨੇ ਚੀਜ਼ਾਂ। ਜਿਸ ਤਰ੍ਹਾਂ ਦਾ ਜ਼ਹਿਰ ਯੁਕਤ ਜਿਹੜਾ ਇਹ ਮਾਡਲ ਸੀਗਾ, ਕੀਟਨਾਸ਼ਕ, ਨਦੀਨਨਾਸ਼ਕ ਜੇ ਛਿੜਕੋਗੇ ਤਾਂ ਹੀ ਪੈਦਾਵਾਰ ਟਿਕੇਗੀ, ਔਰ ਜਿਹੜਾ ਜੈਨੇਟਿਕਲ ਮੋਡੀਫਾਈਡ ਮਾਡਲ ਹੈ ਉਹ ਇਸ ਨੂੰ ਹੋਰ ਅੱਗੇ ਐਕਸੈਸ ਕਰੇਗਾ। ਤੋ ਇਹ ਤਾਂ ਖੇਤੀ ਸੰਕਟ ਦਾ ਸੋਲੂਸ਼ਨ ਕੀ ਹੋਵੇ, ਇਹਦੇ ਤੇ ਦੋ ਡਿਫਰੈਂਟ ਵਿਊਜ਼ ਨੇ। ਅਸੀਂ ਆਪਣਾ ਵਿਊਜ਼ ਪੁੱਟ ਕਰ ਰਹੇ ਹਾਂ ਕਿ ਹੰਢਣਸਾਰ ਤੇ ਤਗਨਸਾਰ ਹੋਵੇ, ਗਵਰਨਮੈਂਟ ਦਾ ਆਪਣਾ ਵਿਊ ਆ। ਮੈਂ ਸਿਰਫ ਇੱਕ ਗੱਲ ਕਹਿਣੀ ਚਾਹੁੰਦਾ, ਅਮਰੀਕਨ ਮਾਡਲ ਸੀ, ਅਮਰੀਕਾ 'ਚ ਕਿਰਤ ਸ਼ਕਤੀ ਘੱਟ ਸੀ ਐਗਰੀਕਲਚਰ 'ਚ, ਇਸ ਕਰਕੇ ਵੱਡੇ ਕਾਰਪੋਰੇਟ ਫਾਰਮ ਬਣੇ ਔਰ ਉਹਨੂੰ ਐਕਸੈਸ ਮਸ਼ੀਨੀਕਰਨ ਚਾਹੀਦਾ ਸੀ। ਸਾਡੇ ਤੇ ਇੱਥੇ ਜਿਹੜੀ ਦੇਸ਼ 'ਚ ਹੀ ਕਿਸਾਨੀ ਹੈ ਜਿਹੜੀ, ਉਹ ਵੱਡੀ ਲਾਰਜਰ ਕਿਸਾਨੀ ਮਾਰਜਨਲ ਤੇ ਸਮਾਲ Farmers ਨੇ।
ਮੈਨ ਪਾਵਰ ਬਹੁਤ ਹੈ।
ਠੀਕ ਹੈ, ਮੈਨ ਪਾਵਰ ਜ਼ਿਆਦੀ ਹੈ। ਜੀਡੀਪੀ 'ਚ ਸਾਡਾ ਹਿੱਸਾ ਜੇ ਐਗਰੀਕਲਚਰ ਦਾ 16% ਹੈ ਤਾਂ ਮੋਰ ਦੈਨ 50% ਪਾਪੂਲੇਸ਼ਨ ਇਸ ਤੇ ਨਿਰਭਰ ਹੈ ਗੁਜ਼ਰ ਬਸਰ ਲਈ। ਤਾਂ ਸਾਡੇ ਤਾਂ ਇਸ ਗੱਲ ਤੇ ਨਿਰਭਰ ਕਰੂਗਾ ਕਿ ਇਸ 50% ਪਾਪੂਲੇਸ਼ਨ ਲਈ EMPLOYMENT generation ਦਾ ਕਾਰਜ ਇਹ ਕਰੇ। ਪਾਲਿਸੀ ਤਾਂ ਇੱਥੋਂ ਜਨਰੇਟ ਹੋਊਗੀ। ਤੋ ਇਸ ਨਾਲ ਜੁੜੀਆਂ ਹੋਈਆਂ ਜਿਹੜੀਆਂ ਵੀ ਚੀਜ਼ਾਂ ਆਉਣਗੀਆਂ, ਉਸ ਲਈ ਕੁਝ ਰਾਹਤ ਲੈਣ ਲਈ ਹੋਣਗੀਆਂ, ਕੁਝ ਤੁਸੀਂ ਇਸ ਪਾਲਿਸੀ ਲਈ ਵੀ ਇਸ ਢੰਗ ਦਾ ਮਾਡਲ ਬਣਾਉਣ ਦੇ ਲਈ ਫਾਈਟ ਕਰੋਗੇ। ਕਿਸਾਨ ਲਹਿਰ ਦੇ ਸਾਹਮਣੇ ਸੰਕਟ ਇਹ ਹੈ ਕਿ ਉਸ ਨੇ ਕੁਝ ਰਾਹਤ ਵਾਲੇ ਮਾਮਲਿਆਂ ਤੇ ਤਾਂ ਹਾਲੇ ਫੋਕਸ ਕੀਤਾ, ਪਰ ਕਿਉਂਕਿ ਅਟੈਕ ਹੁਣ ਕਾਰਪੋਰੇਟ ਖੇਤੀ ਦਾ ਨੈਸ਼ਨਲ ਐਗਰੀਕਲਚਰ ਪਾਲਿਸੀ ਦੇ ਰੂਪ ਚ ਆ ਗਿਆ, ਉਸ ਚੀਜ਼ 'ਚੋਂ ਜੋ ਅਟੈਕ ਆ ਰਿਹਾ ਉਹ ਵੀ ਤੁਹਾਨੂੰ ਐਡਰੈਸ ਕਰਨਾ ਪੈਣਾ ਔਰ ਨਾਲੋਂ ਨਾਲ ਇਹ ਲੋੜ ਵੀ ਉਭਾਰਨੀ ਪਏਗੀ ਕਿ ਅਸੀਂ ਕਿਸ ਤਰ੍ਹਾਂ ਸਸਟੇਨੇਬਲ ਜਿਹੜਾ ਮਾਡਲ ਹੈ ਉਸ ਦੀ ਡਿਵੈਲਪਮੈਂਟ ਲਈ ਸਰਕਾਰਾਂ ਤੇ ਦਬਾਅ ਬਣਾ ਸਕੀਏ। ਇਸ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਡਾਇਮੈਂਸ਼ਨਸ ਨੇ ਔਰ ਉਹਨਾਂ ਡਾਇਮੈਂਸ਼ਨਸ ਨੂੰ ਹੌਲੀ ਹੌਲੀ ਕਿਸਾਨ ਮੂਵਮੈਂਟ ਦਾ ਚੇਤਨਾ ਦਾ ਏਜੰਡਾ ਬਣਾਉਣਾ ਪਊਗਾ ਔਰ ਜੇ ਇਸ ਪਾਸੇ ਨੂੰ ਕਿਸਾਨ ਅੰਦੋਲਨ ਬਿਲਡ ਹੁੰਦਾ ਤਾਂ ਇਹਦੀ ਚੇਤਨਾ ਨੂੰ ਔਰ ਇਹਦੀ ਕੁਆਲਿਟੀ ਨੂੰ ਹੋਰ ਇੰਪਰੂਵ ਕਰੇਗਾ।
ਜਿਹੜੀ ਦਿੱਲੀ 'ਚ ਤਬਦੀਲੀ ਆਈ, ਇੰਪੈਕਟ ਕਰੇਗੀ ਸਾਰੇ ਅੰਦੋਲਨ ਤੇ? ਦੂਜਾ, ਉਹਦੇ ਨਾਲ ਹੀ ਤੁਹਾਡੇ ਆਉਣ ਵਾਲੇ ਦਿਨਾਂ 'ਚ ਕੀ ਕੀ ਹੈ? ਮੇਰਾ ਆਖਰੀ ਸਵਾਲ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਿਵੇਂ ਪ੍ਰੋਗਰਾਮ ਕਿਸ ਤਰੀਕੇ ਦੇ ਹੋਣਗੇ? ਇਹ ਤਾਲ ਮੇਲਵਾ ਜਿਹੜਾ ਇੱਕ ਤੁਸੀਂ ਸੱਦਾ ਦਿੱਤਾ, ਇਹਦੇ ਆਲੇ ਦੁਆਲੇ ਵੀ ਹੋਰ ਕੀ ਕੁਝ?
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਚਾਹੇ ਇਸ ਦੇਸ਼ ਦੇ ਵਿੱਚ ਕੋਈ ਵੀ ਸਿਆਸੀ ਘਟਨਾ ਵਾਪਰੇ, ਖਾਸ ਕਰਕੇ ਮਹਾਰਾਸ਼ਟਰ, ਹਰਿਆਣਾ ਤੇ ਦਿੱਲੀ ਇਲੈਕਸ਼ਨ ਤੋਂ ਬਾਅਦ ਇਹਦਾ ਇੰਪੈਕਟ ਤਾਂ ਲਾਜ਼ਮੀ ਹੋਏਗਾ। ਕਿਸਾਨ ਜਥੇਬੰਦੀਆਂ ਨੂੰ ਜਾਂ ਕਿਸੇ ਵੀ ਫੋਰਮ ਨੂੰ ਜਿਹੜਾ ਐਜੀਟੇਸ਼ਨ ਕਰ ਰਿਹਾ, ਉਸ ਮੁਤਾਬਕ ਆਪਣੀ ਸਟ੍ਰੈਟਜੀ ਤਾਂ ਬਣਾਉਣੀ ਪਏਗੀ। ਈਵਨ ਟਰੰਪ ਦਾ ਜੋ ਹੁਣ ਟ੍ਰੇਡ ਵਾਰ ਚੱਲ ਰਿਹਾ, ਟਰੰਪ ਦੇ ਸੱਤਾਰੂੜ ਹੋਣ ਤੋਂ ਬਾਅਦ 'ਚ ਜਿਵੇਂ ਨਵੇਂ-ਨਵੇਂ ਪਟਾਕੇ ਪੈ ਰਹੇ ਨੇ, ਤਾਂ ਇਸ ਪਟਾਕਿਆਂ ਦੇ ਵਿੱਚ ਵੀ ਤੁਹਾਨੂੰ ਆਪਣੀ ਸਟ੍ਰੈਟਜੀ ਤਾਂ ਦੇਖਣੀ ਪਏਗੀ ਕਿਸ ਤਰ੍ਹਾਂ ਅੰਦੋਲਨ ਵਧਾਉਣਾ ਤੇ ਕਿਸ ਤਰ੍ਹਾਂ ਕਰਨਾ। ਇਸ ਟ੍ਰੇਡ ਵਾਰ ਦਾ WTO ਦੀ ਗੱਡੀ ਜਿਸ ਤਰ੍ਹਾਂ ਚਿੱਕੜ 'ਚ ਫਸੀ ਹੈ, ਇਹਦਾ ਇੰਪੈਕਟ ਕੀ ਹੋਊਗਾ, ਸਾਡੀ ਇਕਨੋਮਿਕ ਪਾਲਿਸੀ ਤੇ ਇਹਦਾ ਕੀ ਇੰਪੈਕਟ ਹੋਊਗਾ? ਜੇ ਫਾਰਮਰ ਮੂਵਮੈਂਟ 'ਚ ਸੰਘਰਸ਼ੀ ਲੋਕ ਨੇ, ਜੇ ਉਹ ਅਗਰੇਰੀਅਨ ਕ੍ਰਾਈਸਿਸ ਦਾ ਕੋਈ ਸੋਲੂਸ਼ਨ ਦੇਖਣਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਦਾ ਨੈਸ਼ਨਲ ਤੇ ਇੰਟਰਨੈਸ਼ਨਲ ਤਬਦੀਲੀਆਂ ਦੇ ਨਾਲ ਤਾਂ ਵਾਹ ਵਾਸਤਾ ਹੋਣਾ ਪੈਂਦਾ। ਇਹੀ ਲਰਨਿੰਗ ਕਰਵ ਹੈ, ਇਹੀ ਲਰਨਿੰਗ ਪ੍ਰੋਸੈਸ ਹੈ, ਇਹੀ ਸਿੱਖਣ ਦਾ ਪ੍ਰੋਸੈਸ ਹੈ। ਜਿਹੜੀ ਕਿਸਾਨ ਲੀਡਰਸ਼ਿਪ ਇਹਨਾਂ ਚੀਜ਼ਾਂ ਨਾਲ ਜੋੜ ਕੇ ਕੋਈ ਚੀਜ਼ ਨੂੰ ਬਣਾਏਗੀ, ਲਾਜ਼ਮੀ ਤੌਰ ਤੇ ਉਹ ਕਿਸਾਨਾਂ ਦੀ ਜ਼ਿਆਦਾ ਢੰਗ ਨਾਲ ਸੇਵਾ ਹੈ ਜਿਹੜੀ ਉਹ ਕਰ ਪਾਏਗੀ।
ਆਉਣ ਵਾਲੇ ਦਿਨਾਂ ਦੇ ਪ੍ਰੋਗਰਾਮ?
ਆਉਣ ਵਾਲੇ ਦਿਨਾਂ 'ਚ ਅਸੀਂ 15 ਤਰੀਕ ਨੂੰ ਇੱਥੇ ਹੀ ਪੰਜਾਬ ਚੈਪਟਰ ਦੀ ਮੀਟਿੰਗ ਕਰ ਰਹੇ ਹਾਂ। ਜਿਹੜਾ ਇਹ ਡਰਾਫਟ ਹੈ ਖੇਤੀ ਖਰੜੇ ਦਾ, ਇਹ ਪਲੱਸ ਕੁਝ ਹੋਰ ਕਿਸਾਨ ਮੰਗਾਂ ਤੇ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਹੈਗੀ ਹੈ 5 ਮਾਰਚ ਤੋਂ ਦੇਸ਼ ਦੀਆਂ ਰਾਜਧਾਨੀਆਂ 'ਚ ਬੈਠਣ ਦੀ। ਅਸੀਂ ਸਾਰੀਆਂ ਸੂਬਾਈ ਸਰਕਾਰਾਂ ਤੇ ਦਬਾਅ ਬਣਾ ਰਹੇ ਹਾਂ ਕਿ ਉਹ ਇਸ ਪਾਲਿਸੀ ਫਰੇਮਵਰਕ ਨੂੰ ਵਿਧਾਨ ਸਭਾਵਾਂ ਦੇ ਵਿੱਚ ਰੱਦ ਕਰਨ। ਅੱਜ ਅਸੀਂ ਦੋਵੇਂ ਫੋਰਮ ਬੈਠੇ ਸੀਗੇ, ਇਸ ਗੱਲ ਦੀ ਅਸੀਂ ਅੱਜ ਦੋਹਾਂ ਨੇ ਹੀ ਸਾਂਝਾ ਮਤਾ ਪਾਇਆ ਔਰ ਇਸ ਮਾਮਲੇ ਦੇ ਵਿੱਚ ਅਸੀਂ 5 ਮਾਰਚ ਤੋਂ ਜਾ ਰਹੇ ਹਾਂ। ਬਾਕੀ ਜਿਹੜਾ ਤਾਲਮੇਲ ਮੈਂ ਜਦੋਂ dallewal ਦਾ ਫੋਰਮ ਇਸ ਗੱਲ ਤੇ ਸਲਾਹ ਕਰ ਲਏਗਾ, ਤੋ ਉਸ ਤੋਂ ਬਾਅਦ 'ਚ ਜਦੋਂ ਮੀਟਿੰਗ ਹੋਏਗੀ, ਉਸ ਦੀ ਕਿਸ ਢੰਗ ਨਾਲ ਕੋਈ ਰੂਪਰੇਖਾ ਬਣ ਸਕਦੀ ਹੈ, ਉਹ ਫਰਦਰ ਉਦੋਂ ਵਿਚਾਰਾਂਗੇ।
ਬਹੁਤ ਬਹੁਤ ਧੰਨਵਾਦ।
ਮਿਹਰਬਾਨੀ, ਮਿਹਰਬਾਨੀ।
ਇਹ ਸਾਡੇ ਨਾਲ ਸੀਗੇ ਰਮਿੰਦਰ ਪਟਿਆਲਾ। ਉਹਨਾਂ ਨੇ ਸਾਡਾ ਤਾਂ ਬੜੀ ਤਫਸੀਲ ਚ ਗੱਲਬਾਤ ਕੀਤੀ ਹੈ, ਪਰ ਲੱਭੋ ਲਬਾਬ ਇਹੀ ਨਿਕਲਿਆ ਹੈ ਕਿ ਕਿਸਾਨੀ ਘੋਲ ਨੂੰ ਹੋਰ ਜ਼ਿਆਦਾ ਬਿਹਤਰ ਬਣਾਉਣ ਲਈ ਔਰ ਉਹਦੇ ਜਿਹੜੀ ਹੈਗੇ ਉਹਦੇ ਡਾਇਮੈਂਸ਼ਨਸ ਨੂੰ ਹੋਰ ਜ਼ਿਆਦਾ ਵਿਸਤਾਰ ਦੇਣ ਲਈ ਹਜੇ ਜਿਹੜਾ ਹੈ ਉਹ ਮਿਲ ਕੇ ਹੀ ਕੰਮ ਕਰਨ ਦੀ ਲੋੜ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।